ਆਪਾਂ ਕੀ ਕਹਿਣਾ? ਮੋਦੀ ਮਾਨ ਨੇ ਪਾਇਆ ਗੰਦ, ਮੋਦੀ ਮਾਨ ਨੇ ਪਾਇਆ ਗੰਦ, ਮੋਦੀ ਮਾਨ ਨੇ ਪਾਇਆ ਗੰਦ। ਸੋਸ਼ਲ ਮੀਡੀਆ ਰਾਹੀਂ ਅਸੀਂ ਪਿੰਡਾਂ ਦਿਆਂ ਨੂੰ ਇੱਕ ਨਾਅਰਾ ਮਾਰਨਾ ਚਾਹੁੰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਿੰਡ ਪਿੰਡ ਦੇ ਵਿੱਚੋਂ ਕਮੇਟੀਆਂ ਬਣ ਕੇ 146 ਸ਼ਹਿਰਾਂ ਦਾ ਸੰਘਰਸ਼ ਬਣਨਗੀਆਂ। ਕੁਦਰਤ ਵੀ ਆਪਣੇ ਨਾਲ ਹੈ। ਇੱਥੇ ਅਫਸਰਸ਼ਾਹੀ ਕਹਿੰਦੀ ਸੀ ਤੁਹਾਡੇ ਬਜ਼ੁਰਗ ਤਾਂ ਗਰਮੀ 'ਚ ਮਰੀ ਜਾਂਦੇ ਆ, ਤੁਸੀਂ ਇਹਨਾਂ ਨੂੰ ਗਰਮੀ 'ਚ ਨਾ ਮਾਰੋ, ਤੇ ਕੁਦਰਤ ਕਹਿੰਦੀ ਤੁਸੀਂ ਸੰਘਰਸ਼ ਕਰੋ, ਛਾਂ ਤੇ ਮੀਂਹ ਅਸੀਂ ਤੁਹਾਡੇ ਤੇ ਵਰਾਉਣੇ ਆ। ਤੇ ਉਹਨਾਂ ਨੂੰ ਨਾਲ ਹੀ ਅਸੀਂ ਕਹਿਣਾ ਚਾਹੁੰਦੇ ਆ, ਮਨਰੇਗਾ ਬਚਾਓ,
ਪਿੰਡਾਂ 'ਚ ਉੱਠ ਕੇ ਅੱਗੇ ਆਓ।
ਤਾਂ ਸਾਥੀਓ, ਆਪਾਂ ਮਨਰੇਗਾ ਬਚਾਉਣੀ ਹੈ ਤਾਂ ਪਿੰਡਾਂ 'ਚ ਉੱਠ ਕੇ ਆਉਣਾ ਪਊ। ਕੋਈ ਮੇਰਾ ਸਾਥੀ ਸੋਸ਼ਲ ਮੀਡੀਆ ਤੇ ਦੇਖਦਾ ਹੋਊਗਾ ਵੀ ਬੋਲਿਆ ਇਹਦਾ ਨਾਂ ਇੰਜੀਨੀਅਰ ਹੈ, ਇਹਨੇ ਮਨਰੇਗਾ ਤੋਂ ਕੀ ਲੈਣਾ। ਤਾਂ ਸਾਥੀਓ, ਮੰਨਦਾ ਅੱਜ ਇੱਥੇ PhD ਕਰਕੇ ਖੜੇ ਆ, ਅਸੀਂ ਇੱਥੇ ਮਨਰੇਗਾ ਦੇ ਵਿੱਚ ਕੰਮ ਕਰਨ ਲਈ ਨਹੀਂ ਖੜੇ, ਪਰ ਸਾਡੇ ਬਜ਼ੁਰਗ ਪਿੰਡਾਂ ਦੇ ਵਿੱਚ ਗਰੀਬ ਲੋਕ ਜਿਹੜੇ ਬੈਠੇ ਆ, ਉਹਨਾਂ ਦਾ ਰੁਜ਼ਗਾਰ ਹੱਥੋਂ ਖੁੱਸ ਗਿਆ। ਇਸੇ ਲਈ ਪੰਜਾਬ ਦੇ ਵਿੱਚ ਵਿਦਿਆਰਥੀ ਤਬਕਾ 146 ਸ਼ਹਿਰਾਂ ਤੋਂ ਉੱਠੇਗਾ ਤੇ 12,581 ਪਿੰਡਾਂ ਦਾ ਰੋਸ ਪ੍ਰਦਰਸ਼ਨ ਜਲਦੀ ਕਰੇਗਾ। ਇਸ ਲਈ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਮਨਰੇਗਾ ਦਾ ਕੰਮ ਬੰਦ ਕਰਨ ਬਾਰੇ ਸੋਚ ਨਾ ਲਈਂ, ਕਿਤੇ ਕਿਤੇ ਤੇਰੀ ਕੁਰਸੀ, ਕਿਤੇ ਤੇਰੀ ਕੁਰਸੀ ਵੋਟਾਂ ਤੋਂ ਪਹਿਲਾਂ ਸਾਨੂੰ ਨਾ ਖੋਹਣੀ ਪਏ। ਇਸ ਲਈ
ਸਤਿ ਸ੍ਰੀ ਅਕਾਲ।
ਮੈਂ ਤੁਹਾਨੂੰ ਪਹਿਲਾਂ ਵੀ ਪਿੰਡਾਂ ਦੇ ਵਿੱਚ ਕਿਹਾ, MLA, MP ਤੇ ਅਫਸਰਸ਼ਾਹੀ ਇਹ ਕੀ ਆ? ਕੀ ਆ ਇਹ? ਤੁਹਾਡੇ ਨੌਕਰ। ਕੀ ਆ ਇਹ? ਤੁਹਾਡੇ ਨੌਕਰ। ਤੁਸੀਂ ਕੀ ਆ? ਆਪਾਂ ਕੀ ਆ? ਆਪਾਂ ਮਾਲਕ। ਹੁਣ ਮਾਲਕ ਹੁਕਮ ਦਿੰਦੇ ਆ ਕਿ ਮਨਰੇਗਾ ਦੇ ਕੰਮ ਕੰਨੀ, ਮਾਲਕ ਹੁਕਮ ਦਿੰਦੇ ਆ ਮਨਰੇਗਾ ਦੇ ਕੰਮ ਕੰਨੀ ਮਾੜੀ ਅੱਖ ਨਾ ਰੱਖ।